ਦੋਸਤੋ, ਅੱਜ ਦੀ ਵੀਡੀਓ ਕੈਨੇਡਾ ਤੇ ਅਮਰੀਕਾ ਦੋਨਾਂ ਦੇ ਇਮੀਗ੍ਰੇਸ਼ਨਾਂ ਦੇ ਅਪਡੇਟਸ ਨੂੰ ਲੈ ਕੇ ਹੈ। ਇੱਕ ਪਾਸੇ ਕੈਨੇਡਾ ਦੇ ਅੰਦਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਾਵਧਾਨ ਹੋ ਜਾਣ ਦੀ ਜ਼ਰੂਰਤ ਹੈ ਦੋਸਤੋ, ਕਿਉਂਕਿ ਕੈਨੇਡਾ ਡਿਪੋਰਟੇਸ਼ਨ ਵੱਲ ਵਧ ਰਿਹਾ। ਖਾਸ ਕਰਕੇ ਮੈਂ ਧਰਨਾ ਪ੍ਰਦਰਸ਼ਨ ਔਰ ਸੰਘਰਸ਼ ਕਰ ਰਹੇ ਵਿਦਿਆਰਥੀਆਂ ਨੂੰ ਅੱਜ ਚੇਤਾਵਨੀ ਦੇਣ ਆਇਆ ਹਾਂ, ਕਿਉਂਕਿ ਕੈਨੇਡਾ ਅੰਦਰ ਦੋਸਤੋ ਪੁੱਠੀ ਹਵਾ ਵਗ ਤੁਰੀ ਹੈ। ਉਹ ਪੁੱਠੀ ਹਵਾ ਕੀ ਹੈ, ਸਾਰੀ ਜਾਣਕਾਰੀ ਦਊਂਗਾ। ਤੇ ਦੋਸਤੋ, ਟਰੰਪ ਨੇ ਚੌਂਕਾ ਦੇਣ ਵਾਲੇ ਦੋ ਜਿਹੜੇ ਹੈਗੇ ਆ ਉਹ ਫੈਸਲੇ ਲਏ ਹੈ, ਯਾਨੀ ਹੈਰਾਨ ਕਰਨ ਵਾਲੇ। ਜੀ ਹਾਂ, ਇੱਕ ਤਾਂ ਦੋਸਤੋ ਅਮਰੀਕਾ ਅੰਦਰ ਵੀਜ਼ਾ ਫ੍ਰੀ ਐਂਟਰੀ ਦੀ ਗੱਲਬਾਤ ਹੋ ਰਹੀ ਹੈ ਤੇ ਦੂਸਰੀ ਦੋਸਤੋ ਜੋ ਹੈ ਉਹ ਗ੍ਰੀਨ ਕਾਰਡ ਦਾ 9 ਕਰੋੜ ਰੁਪਏ ਦੇ ਵਿੱਚ ਹਾਸਲ ਕਰਨ ਦਾ ਪ੍ਰੋਗਰਾਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਸਾਰੀ ਜਾਣਕਾਰੀ ਲੈਣ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal Family, another video. ਹਮੇਸ਼ਾ ਦੀ ਤਰ੍ਹਾਂ ਦੋਸਤੋ ਆਪਾਂ ਅੱਜ ਵੀ ਕੈਨੇਡਾ ਤੋਂ ਹੀ ਗੱਲਬਾਤ ਸ਼ੁਰੂ ਕਰਾਂਗੇ। ਕੈਨੇਡਾ ਅੰਦਰ ਮੈਂ ਕਿਉਂ ਕਹਿ ਰਿਹਾ ਕਿ ਪੁੱਠੀ ਹਵਾ ਵਗ ਤੁਰੀ ਹੈ? ਦੋਸਤੋ, ਕੈਨੇਡਾ ਦੇ ਅੰਦਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ ਔਰ ਖਾਸ ਕਰਕੇ OINP ਦੇ ਪ੍ਰੋਗਰਾਮ ਦਾ ਇੱਕ ਬੰਦ ਹੋਣ ਤੋਂ ਬਾਅਦ ਸੰਘਰਸ਼ ਕਰ ਰਹੇ ਵਿਦਿਆਰਥੀਆਂ ਲਈ ਇਹ ਸਪੈਸ਼ਲ ਵੀਡੀਓ ਲੈ ਕੇ ਆਇਆ ਮੈਂ ਦੋਸਤੋ, ਉਹਨਾਂ ਨੂੰ ਸਾਵਧਾਨ ਕਰਨ ਲਈ, ਕਿਉਂਕਿ ਦੋਸਤੋ ਕੈਨੇਡਾ ਦੇ ਅੰਦਰ ਜੋ ਹੈਗਾ ਬੇਸ਼ੱਕ punjabi ਕਮਿਊਨਿਟੀ ਉਹਨਾਂ ਦੇ ਫੇਵਰ ਵਿੱਚ ਹੈ ਔਰ ਉਹਨਾਂ ਦੇ ਹੱਕ ਵਿੱਚ ਬੋਲ ਰਹੀ ਹੈ। ਇਹੀ ਨਹੀਂ ਦੋਸਤੋ, ਬਹੁਤ ਸਾਰੇ MPP ਔਰ MP ਵੀ ਜੋ ਹੈ ਉਹਨਾਂ ਦੇ ਫੇਵਰ ਵਿੱਚ ਗੱਲਬਾਤ ਕਰ ਰਹੇ ਹੈ ਔਰ ਬਹੁਤ ਸਾਰੀਆਂ ਗੁਰਦੁਆਰਾ ਦੀਆਂ ਕਮੇਟੀਆਂ ਵੀ ਦੋਸਤੋ ਇਹਨਾਂ ਦੇ ਫੇਵਰ ਵਿੱਚ ਹੈ। ਪਰ ਮੈਂ ਦੋਸਤੋ ਇੱਥੇ ਹੀ ਤੁਹਾਨੂੰ ਇੱਕ ਉਲਟੀ ਹਵਾ ਦੀ ਗੱਲ ਦੱਸਣ ਜਾ ਰਿਹਾ, ਕਿਉਂਕਿ ਦੋਸਤੋ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਹੈ ਓਨਟਾਰੀਓ ਦੇ ਅੰਦਰ, ਸੂਬੇ ਅੰਦਰ, ਤੇ ਉਹਨਾਂ ਦਾ ਪ੍ਰੀਮੀਅਰ ਯਾਨੀ ਜਿਹਨੂੰ ਆਪਾਂ ਮੁੱਖ ਮੰਤਰੀ ਕਹਿੰਦੇ ਆ, ਡਗ ਫੋਰਡ, ਉਹ ਵੀ ਦੋ ਵਾਰ ਆਸ਼ਵਾਸਨ ਦੇ ਚੁੱਕਾ ਕਿ ਇਹਨਾਂ ਵਾਸਤੇ ਕੁਝ ਕਰਨਾ ਚਾਹੁੰਦੇ ਆ। ਔਰ ਦੋਸਤੋ ਪਿੱਛੇ ਜਿਹੇ ਗੁਰਦੁਆਰੇ ਅੰਦਰ ਆ ਕੇ ਵੀ ਉਹਨਾਂ ਨੇ ਵਿਦਿਆਰਥੀਆਂ ਨੂੰ ਇਹ ਥੋੜ੍ਹਾ ਜਿਹਾ ਆਸ਼ਵਾਸਨ ਦਿੱਤਾ ਸੀ ਕਿ ਉਹ ਵੀ ਚਾਹੁੰਦੇ ਆ ਕਿ ਤੁਸੀਂ ਵੀ ਬਿਹਤਰ ਜੀਵਨ ਜਿਉ ਸਕੋ ਇੱਧਰ ਰਹਿ ਕੇ। ਪਰ ਦੋਸਤੋ ਫੈਡਰਲ ਗੌਰਮੈਂਟ ਜਿਹੜੀ ਆ ਸਾਥ ਨਹੀਂ ਦੇ ਰਹੀ। ਇਹੀ ਨਹੀਂ ਦੋਸਤੋ, ਕੰਜ਼ਰਵੇਟਿਵ ਪਾਰਟੀ ਦੇ MP ਜੋ ਹੈ ਉਹ ਵੀ ਪਾਰਲੀਮੈਂਟ ਅੰਦਰ ਇਹਨਾਂ ਵਿਦਿਆਰਥੀਆਂ ਦੇ ਹੱਕ ਵਿੱਚ ਖਾਸ ਤੌਰ ਤੇ ਬੋਲ ਰਹੇ ਹੈ ਕਿ ਇਹਨਾਂ ਵਿਦਿਆਰਥੀਆਂ ਦੇ ਨਾਲ ਹੋ ਰਹੇ ਧੱਕੇ ਨੂੰ ਫੈਡਰਲ ਸਰਕਾਰ ਜਿਹੜੀ ਹੈਗੀ ਆ ਸਮਾਪਤ ਕਰੇ। ਦੋਸਤੋ, ਹੈ ਨਾ ਕੈਨੇਡਾ ਅੰਦਰ ਵਗ ਰਹੀ ਪੁੱਠੀ ਹਵਾ, ਕਿਉਂਕਿ ਕੰਜ਼ਰਵੇਟਿਵ ਪਾਰਟੀ ਉਹ ਹੈ ਜਿਹੜੀ ਇਮੀਗ੍ਰਾਂਟਸ ਦੇ ਖਿਲਾਫ ਹੈ ਦੋਸਤੋ, ਔਰ ਇਮੀਗ੍ਰਾਂਟਸ ਦੇ ਆਉਣ ਤੇ ਬੇਹੱਦ ਖਫਾ ਹੈ ਔਰ ਇਹਨਾਂ ਦੇ ਬਹੁਤ ਸਾਰੇ ਪ੍ਰੋਗਰਾਮ ਬੰਦ ਕਰਨ ਵਾਸਤੇ ਉਹ ਆਵਾਜ਼ ਬੁਲੰਦ ਕਰਦੇ ਰਹਿੰਦੇ ਸਮੇਂ-ਸਮੇਂ ਤੇ, ਜਦ ਕਿ ਇਮੀਗ੍ਰਾਂਟਸ ਨੂੰ ਲੈ ਕੇ ਜੋ ਹੈ ਖੁੱਲ੍ਹ ਦਿਲ ਦਿਖਾਉਣ ਵਾਲੀ ਲਿਬਰਲ ਪਾਰਟੀ, ਉਹ ਇਸ ਵੇਲੇ ਦੋਸਤੋ ਡੈਪੋਰਟੇਸ਼ਨ ਵਾਲੇ ਪਾਸੇ ਜ਼ਿਆਦਾ ਜਾ ਰਹੀ ਹੈ। ਜੀ ਹਾਂ, ਇਸੇ ਨੂੰ ਕਹਿ ਰਿਹਾ ਦੋਸਤੋ ਮੈਂ ਕਿ ਕੈਨੇਡਾ ਅੰਦਰ ਵਗ ਰਹੀ ਹੈ ਪੁੱਠੀ ਹਵਾ। ਔਰ ਦੋਸਤੋ, ਜਿਹੜੇ ਓਨਟਾਰੀਓ ਦੇ ਪ੍ਰੀਮੀਅਰ ਹੈ ਡਗ ਫੋਰਡ, ਉਹਨਾਂ ਨੇ ਤਾਂ ਸਪਸ਼ਟ ਸ਼ਬਦਾਂ ਵਿੱਚ ਹੀ ਕਹਿ ਦਿੱਤਾ ਹੈ ਕਿ ਉਹ ਬਹੁਤ ਹੈਲਪ ਕਰਨੀ ਚਾਹੁੰਦੇ ਆ ਸੰਘਰਸ਼ੀਲ ਵਿਦਿਆਰਥੀਆਂ ਦੀ, ਪਰੰਤੂ ਫੈਡਰਲ ਗਵਰਨਮੈਂਟ ਉਹਨਾਂ ਨੂੰ ਡਿਪੋਰਟ ਕਰਨ ਬਾਰੇ ਸੋਚ ਰਹੀ ਹੈ। ਜੀ ਹਾਂ ਦੋਸਤੋ, ਇੱਥੇ ਆ ਕੇ ਮੈਂ ਤੁਹਾਨੂੰ ਸਾਵਧਾਨ ਕਰਦਾ, ਤੁਸੀਂ ਸੰਘਰਸ਼ ਕਰ ਰਹੇ ਆ, ਪਹਿਲਾਂ ਵੀ ਕਾਫੀ ਵਾਰ ਮੈਂ ਤੁਹਾਡੇ ਤੱਕ ਬੇਨਤੀਆਂ ਪਹੁੰਚਾਈਆਂ, ਸੰਘਰਸ਼ ਕਰਨਾ ਤੁਹਾਡਾ ਰਾਈਟ ਹੈ ਔਰ ਸੰਘਰਸ਼ ਕਰਦੇ ਰਹੋ, ਲੇਕਿਨ ਦੋਸਤੋ ਸਾਵਧਾਨ ਹੋ ਜਾਓ, ਕਿਉਂਕਿ ਹੁਣ ਜੇਕਰ ਤੁਹਾਡਾ ਸੰਘਰਸ਼ ਕਰਦਿਆਂ ਦਾ ਸਟੇਟਸ ਖਤਮ ਹੋ ਜਾਂਦਾ ਤਾਂ ਤੁਹਾਨੂੰ ਡਿਪੋਰਟ ਹੀ ਕੀਤਾ ਜਾਊਗਾ। ਇਸ ਕਰਕੇ ਮੈਂ ਫਿਰ ਕਹਿ ਰਿਹਾ ਕਿ ਤੁਸੀਂ ਫਰਦਰ ਪਾਥਵੇ ਵੀ ਜ਼ਰੂਰ ਲੈ ਲਓ ਔਰ ਫਰਦਰ ਪਾਥਵੇ ਵਾਲੇ ਪਾਸੇ ਵਧਦੇ ਹੋਏ ਸੰਘਰਸ਼ ਕਰੋ। ਸੰਘਰਸ਼ ਵਿੱਚ ਸਫਲਤਾ ਮਿਲਦੀ ਹੈ, ਬਿਹਤਰ ਹੈ, ਨਹੀਂ ਤਾਂ ਫਰਦਰ ਪਾਥਵੇ ਨਾਲ ਹੀ ਤੁਸੀਂ ਕੈਨੇਡਾ ਅੰਦਰ ਰੁਕ ਸਕੋਗੇ, ਨਹੀਂ ਤਾਂ ਦੋਸਤੋ ਡਿਪੋਰਟੇਸ਼ਨ ਜਿਹੜੀ ਹੈਗੀ ਹੈ ਪੱਕੀ ਹੈ। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਅਮਰੀਕਾ ਦੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਹਿਲਾਂ ਤਾਂ ਗ੍ਰੀਨ ਕਾਰਡ ਵਾਸਤੇ 9 ਕਰੋੜ ਰੁਪਈਆ ਦੀ ਪ੍ਰੋਗਰਾਮ ਸ਼ੁਰੂ ਕੀਤਾ ਹੈ ਕਿ 9 ਕਰੋੜ ਇੰਡੀਅਨ ਕਰੰਸੀ ਦੀ ਗੱਲ ਕਰਦਾ ਦੋਸਤੋ, ਇਸ ਨੂੰ ਤੁਸੀਂ ਅਮਰੀਕਨ ਕਰੰਸੀ ਵਿੱਚ ਚੇਂਜ ਕਰਕੇ ਜਿਹੜਾ ਹੈਗਾ ਉਹਨੂੰ ਦੇਖ ਸਕਦੇ ਆ ਕਿ ਉਹ ਫੀਸ ਨਿਰਧਾਰਤ ਕੀਤੀ ਹੈ ਡੋਨਲਡ ਟਰੰਪ ਨੇ ਕਿ ਗ੍ਰੀਨ ਕਾਰਡ ਹਾਸਲ ਕਰਨਾ ਹੈ ਤਾਂ 9 ਕਰੋੜ ਇੰਡੀਅਨ ਰਾਸ਼ੀ ਜਿਹੜੀ ਹੈਗੀ ਹੈ ਉਹ ਜਿਹੜੀ ਜਮ੍ਹਾਂ ਕਰਾਉਣੀ ਪਊਗੀ, ਦੇਣੀ ਪਊਗੀ। ਔਰ ਦੋਸਤੋ, ਇਸ ਤੋਂ ਇਲਾਵਾ ਉਹਨਾਂ ਨੇ ਇੱਕ ਗੋਲਡ ਕਾਰਡ ਵੀ ਸ਼ੁਰੂ ਕੀਤਾ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਲਈ। ਉਹਨਾਂ ਨੇ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਕਿ ਬੇਹੱਦ ਕਰੀਮੀ ਹੈ, ਉਹ ਵੀ ਪੁਰਾਣੇ ਸਿਸਟਮ ਅਨੁਸਾਰ ਅਮਰੀਕਾ 'ਚ ਨਹੀਂ ਠਹਿਰ ਪਾਉਂਦੇ ਸੀ, ਪੜ੍ਹਾਈ ਕਰਕੇ ਵਾਪਸ ਜਾਣਾ ਪੈ ਰਿਹਾ ਸੀ। ਲੇਕਿਨ ਜੇ ਕਰੀਮੀ ਲੇਅਰ ਨੂੰ ਅਮਰੀਕਾ ਅੰਦਰ ਰੋਕਣਾ ਔਰ ਅਮਰੀਕਾ ਦੇ ਅੰਦਰ ਉਹਨਾਂ ਦੀਆਂ ਸੇਵਾਵਾਂ ਹਾਸਲ ਕਰਨੀਆਂ, ਤਾਂ ਦੋਸਤੋ ਉਹਨਾਂ ਨੇ ਕੰਪਨੀਆਂ ਨੂੰ ਕਿਹਾ ਕਿ ਜਿਹੜੇ ਸਟੂਡੈਂਟਸ ਦੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਰੱਖ ਸਕਦੇ ਆ, ਪਰ ਉਸ ਦੇ ਲਈ ਤੁਹਾਨੂੰ ਗੋਲਡ ਕਾਰਡ ਜਿਹੜਾ ਹੈਗਾ ਲੈਣਾ ਪਊਗਾ। ਗੋਲਡ ਕਾਰਡ ਵਾਲੀਆਂ ਜਿਹੜੀਆਂ ਕੰਪਨੀਆਂ ਹੋਣਗੀਆਂ ਉਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਹਾਇਰ ਕਰ ਸਕਣਗੀਆਂ ਭਵਿੱਖ ਦੇ ਅੰਦਰ। ਦੋਸਤੋ, ਇਹ ਦੋ ਉਹ ਗੱਲਾਂ ਹੈਗੀਆਂ ਜਿਹੜੀਆਂ ਕਿ ਕਾਫੀ ਫੀਸਾਂ ਦੇਣ ਤੋਂ ਬਾਅਦ ਵਿਅਕਤੀ ਸਕਸੈਸ ਹਾਸਲ ਕਰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਇੱਕ ਹੋਰ ਹੀ ਚੌਂਕਾ ਦੇਣ ਵਾਲੀ। ਜੀ ਹਾਂ, ਕਿ ਅਮਰੀਕਾ ਨੇ 46 ਕੰਟਰੀਜ਼ ਨੂੰ ਕਿਹਾ ਕਿ ਤੁਹਾਡੇ ਜਿਹੜੇ ਹੈਗੇ ਆ ਸਿਟੀਜ਼ਨ ਨਾਗਰਿਕ, ਉਹ ਅਮਰੀਕਾ ਅੰਦਰ ਬਿਨਾਂ ਵੀਜ਼ਾ ਆ ਸਕਣਗੇ। ਉਹਨਾਂ 46 ਕੰਟਰੀਆਂ ਵਿੱਚ ਇੰਡੀਆ ਵੀ ਹੈ। ਦੋਸਤੋ, ਹੈਰਾਨ ਹੋ ਗਏ ਹੋਵੋਗੇ ਤੁਸੀਂ ਕਿ ਕਿੱਦਾਂ ਅਮਰੀਕਾ ਇੰਨੀ ਸਖਤੀ ਕਰ ਰਿਹਾ ਇੱਕ ਪਾਸੇ ਇਮੀਗ੍ਰੇਸ਼ਨ ਨੂੰ ਲੈ ਕੇ, ਦੂਸਰੇ ਪਾਸੇ ਉਹ ਕਹਿ ਰਿਹਾ ਕਿ ਵੀਜ਼ਾ ਫ੍ਰੀ ਐਂਟਰੀ ਦੇਣ ਜਾ ਰਿਹਾ ਉਹ 46 ਕੰਟਰੀਆਂ ਦੇ ਨਾਗਰਿਕਾਂ ਨੂੰ। ਪਰ ਦੋਸਤੋ, ਉਹਨੇ ਜਿਹੜੀ ਸ਼ਰਤ ਰੱਖੀ ਹੈ, ਉਹਨੂੰ ਸੁਣੋ ਧਿਆਨ ਦੇ ਨਾਲ। ਦੋਸਤੋ, ਅਮਰੀਕਾ ਕਹਿ ਰਿਹਾ ਕਿ ਜੇਕਰ ਤੁਸੀਂ ਵੀਜ਼ਾ ਫ੍ਰੀ ਅਮਰੀਕਾ ਦੇ ਵਿੱਚ ਆਉਣਾ ਹੈ, ਆ ਕੇ 3 ਮਹੀਨੇ ਠਹਿਰ ਸਕਦੇ ਆ ਤੁਸੀਂ, ਤਾਂ ਉਹਦੇ ਵਾਸਤੇ ਦੋਸਤੋ ਤੁਹਾਨੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਪਹਿਲਾਂ ਜਿਹੜਾ ਹੈਗਾ ਉਹ ਦਿਖਾਉਣਾ ਪਊਗਾ। ਦੋਸਤੋ, ਸੋਸ਼ਲ ਮੀਡੀਆ ਅਕਾਊਂਟ ਜਿਹੜਾ ਹੈਗਾ, ਉਹਨੇ ਨਾਲ ਇਹ ਸ਼ਰਤ ਰੱਖੀ ਹੈ ਕਿ ਉਹ ਪਬਲਿਕ ਹੋਣਾ ਚਾਹੀਦਾ, ਪ੍ਰਾਈਵੇਟ ਨਹੀਂ ਹੋਣਾ ਚਾਹੀਦਾ। ਪਬਲਿਕ ਸੋਸ਼ਲ ਮੀਡੀਆ ਅਕਾਊਂਟ ਦਿਖਾਓ ਔਰ ਅਮਰੀਕਾ ਵਾਲੇ ਉਹਦੀ ਸਟੱਡੀ ਕਰਨਗੇ ਔਰ ਦੇਖਣਗੇ ਕਿ ਤੁਹਾਡਾ ਕੀ ਟੇਸਟ ਹੈ, ਤੁਹਾਡੀ ਕੀ ਸੋਚ ਹੈ, ਤੁਹਾਡੀ ਕਿਸ ਤਰ੍ਹਾਂ ਦੀ ਵਿਚਾਰਧਾਰਾ ਹੈ। ਉਸ ਨੂੰ ਦੇਖਦੇ ਹੋਏ ਦੋਸਤੋ, ਉਹ ਬਿਨਾਂ ਵੀਜ਼ਾ ਤੁਹਾਨੂੰ ਜਿਹੜਾ ਹੈਗਾ ਅਮਰੀਕਾ ਅੰਦਰ ਐਂਟਰੀ ਕਰਨ ਦੀ ਇਜਾਜ਼ਤ ਦੇਣਗੇ ਤੇ 3 ਮਹੀਨੇ ਤੁਸੀਂ ਰੁਕ ਸਕੋਗੇ ਤੇ ਫਿਰ ਵਾਪਸ ਜਾਣਾ ਪਊਗਾ ਆਪਣੀਆਂ ਕੰਟਰੀਆਂ ਨੂੰ। ਜੀ ਹਾਂ, ਤਾਂ ਇਸ ਦਾ ਮਤਲਬ ਇਹ ਹੈ ਦੋਸਤੋ ਕਿ ਜੇਕਰ ਤੁਹਾਡਾ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਹੈਗਾ ਉਹ ਪਬਲਿਕ ਹੈ, ਤਾਂ ਤੁਹਾਨੂੰ ਜਿਹੜਾ ਹੈਗਾ ਔਰ ਤੁਹਾਡੀ ਜਿਹੜੀ ਸੋਚ ਹੈ ਮਾਨਵਵਾਦੀ ਹੈ, ਸਹੀ ਹੈ ਔਰ ਅਮਰੀਕਾ ਦੀ ਕਸੌਟੀ ਤੇ ਖਰੀ ਉਤਰਦੀ ਹੈ, ਤਾਂ ਤੁਸੀਂ ਅਮਰੀਕਾ ਬਿਨਾਂ ਵੀਜ਼ਾ ਐਂਟਰੀ ਕਰ ਸਕਦੇ ਹੋ ਦੋਸਤੋ। ਜੀ ਹਾਂ, ਇਹ ਸਨ ਦੋਸਤੋ ਅੱਜ ਦੀਆਂ ਅਮਰੀਕਾ ਤੇ ਕੈਨੇਡਾ ਨੂੰ ਲੈ ਕੇ ਮੇਰੀਆਂ ਜਾਣਕਾਰੀਆਂ। ਕੈਨੇਡਾ ਦੀ ਮੈਂ ਸਪੈਸ਼ਲ ਜਾਣਕਾਰੀ ਜਿਹੜੀ ਹੈ ਸੰਘਰਸ਼ ਕਰ ਰਹੇ ਵਿਦਿਆਰਥੀਆਂ ਲਈ ਲੈ ਕੇ ਆਇਆ ਤਾਂ ਜੋ ਉਹ ਚੁਕੰਨੇ ਹੋ ਸਕਣ। ਪਰ ਦੋਸਤੋ, ਟੋਟਲ ਹੀ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਹੈ, ਜਿਨ੍ਹਾਂ ਦੇ ਵਰਕ ਪਰਮਿਟ ਜਿਹੜੇ ਹੈਗੇ ਆ, ਚਾਹੇ 2026 ਦੀ ਜਨਵਰੀ, ਫਰਵਰੀ, ਮਾਰਚ 'ਚ ਖਤਮ ਹੋ ਰਹੇ ਆ, ਚਾਹੇ 26 ਦੇ ਐਂਡ ਤੱਕ ਖਤਮ ਹੋ ਰਹੇ ਆ, ਕੈਨੇਡਾ ਜੋ ਹੈ ਉਹ ਪੇਪਰਲੈਸ ਹੋਣ ਵਾਲੇ ਜਾਂ ਹੋ ਚੁੱਕੇ ਵਿਅਕਤੀਆਂ ਨੂੰ ਵਾਪਸ ਭੇਜਣ ਵਾਸਤੇ ਹੀ ਤਿਆਰੀ ਖਿੱਚੀ ਬੈਠਾ ਦੋਸਤੋ 26 ਚ ਵੀ। ਇਸ ਕਰਕੇ ਤੁਸੀਂ ਜੇ ਹੈ ਆਪਣਾ ਕੋਈ ਵੀ ਸਟੇਟਸ ਖਤਮ ਹੋਣ ਵਾਲਾ ਹੈ ਤੁਹਾਡਾ, ਤਾਂ ਫਰਦਰ ਸਟੇਟਸ ਜ਼ਰੂਰ ਲੈ ਲਓ। ਫਰਦਰ ਸਟੇਟਸ ਦੇ ਵਿੱਚ ਦੋਸਤੋ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਜੇਕਰ ਤੁਸੀਂ 2021 ਵਿੱਚ ਫਾਈਲ ਲਾਈ ਹੋਈ ਸੀ ਔਰ ਹਾਲੇ ਤੱਕ ਤੁਹਾਡਾ ਜਿਹੜਾ ਹੈ ਸੀਐਸ ਸਕੋਰ ਕਰਕੇ ਰਿਜ਼ਲਟ ਨਹੀਂ ਆ ਰਿਹਾ, ਤਾਂ ਤੁਹਾਡੇ ਲਈ 31 ਦਸੰਬਰ 2026 ਤੱਕ ਵਰਕ ਪਰਮਿਟ ਐਕਸਟੈਂਡ ਕਰਾਉਣ ਦਾ ਮੌਕਾ ਹੈ, ਤੁਸੀਂ ਕਰਵਾਓ। ਔਰ ਬਾਅਦ ਵਾਲੇ ਜਿਹੜੇ 22, 23, 24 ਵਾਲੇ ਆ ਦੋਸਤੋ, ਉਹ ਬ੍ਰਿਜਿੰਗ ਓਪਨ ਵਰਕ ਪਰਮਿਟ ਲਓ ਔਰ ਬ੍ਰਿਜਿੰਗ ਓਪਨ ਵਰਕ ਪਰਮਿਟ ਲੈ ਕੇ ਤੁਸੀਂ ਕੈਨੇਡਾ ਅੰਦਰ ਰਹੋ। ਅਦਰਵਾਈਜ਼ ਤੁਹਾਨੂੰ ਜਿਹੜਾ ਹੈਗਾ ਜਾਂ ਤਾਂ ਆਪਣੇ ਆਪ ਵਾਪਸ ਆਉਣਾ ਪਊਗਾ, ਵਾਪਸ ਆਉਣਾ ਚਾਹੀਦਾ, ਤੇ ਨਹੀਂ ਉਹ ਡਿਪੋਰਟ ਕਰਨਗੇ। ਇਹ ਸਨ ਦੋਸਤੋ ਅੱਜ ਦੀਆਂ ਜਾਣਕਾਰੀਆਂ। ਕਿੱਦਾਂ ਲੱਗੀਆਂ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਹਾਈਪ ਦਾ ਬਟਨ ਵੀ ਦੱਬੋ ਤੇ ਦੋਸਤੋ ਨਾਲ ਦੀ ਨਾਲ ਨਵੇਂ ਆਏ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਦੱਬੋ ਆਈਕਨ ਦਾ ਬਟਨ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।